ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ। ਤੇ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਵਧੀਆ, ਤੇ ਵੀਡੀਓ ਸਾਰੀ ਵੇਖਿਆ ਕਰੋ, ਵਿੱਚੋਂ ਸਕਿੱਪ ਨਾ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਸਾਰੀ ਵੀਡੀਓ ਨਹੀਂ ਵੇਖਦੇ ਤਾਂ ਫਿਰ ਤੁਸੀਂ ਕਹਿ ਦਿੰਦੇ ਹੋ ਸਾਨੂੰ ਇਸ ਚੀਜ਼ ਦਾ ਫਾਇਦਾ ਨਹੀਂ ਹੋਇਆ। ਤੇ ਅੱਜ ਆਪਾਂ ਲੱਗੇ ਸਾਂ ਟੂਟੀਆਂ ਸਾਫ਼ ਕਰਨ ਤੇ ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲਈਏ। ਇਹਦੇ ਵਾਸਤੇ ਆਪਾਂ ਪਹਿਲੋਂ ਲੈ ਲਿਆ ਜੀ ਨਮਕ, ਡੇਢ ਕੁ ਚਮਚ ਨਮਕ ਲੈ ਲਿਆ। ਤੇ ਇਹਦੇ ਨਾਲ ਜਿਹੜਾ ਤੁਹਾਡੀਆਂ ਟੂਟੀਆਂ ਬਿਲਕੁਲ ਨਵਿਆਂ ਵਰਗੀਆਂ ਬਣ ਜਾਂਦੀਆਂ, ਕਿਉਂਕਿ ਕਈ ਵਾਰੀ ਸਾਬਣ ਉੱਤੇ ਜੰਮ ਜਾਂਦਾ, ਕਦੀ ਕੋ ਪਾਣੀ ਵੀ ਦੇ ਛੱਟੇ ਜੰਮ ਜਾਂਦੇ ਆ। ਤੇ ਇਹਦੇ ਵਿੱਚ ਆਪਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਵਾਂਗੇ, ਉਹਨਾਂ ਉਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ, ਉਹੀ ਚੀਜ਼ਾਂ ਤੁਸੀਂ ਉਸੇ ਤਰੀਕੇ ਨਾਲ ਪਾਉਣੀਆਂ ਤੇ ਉਸੇ ਤਰ੍ਹਾਂ ਹੀ ਪਾਉਣੀਆਂ। ਜਿਵੇਂ ਆਪਾਂ ਪਹਿਲੋਂ ਨਮਕ ਲੈ ਲਿਆ ਡੇਢ ਕੁ ਚਮਚ, ਫਿਰ ਇਹਦੇ ਵਿੱਚ ਆਪਾਂ ਮਿੱਠਾ ਸੋਡਾ ਹੁੰਦਾ ਜਿਹੜਾ ਆਮ ਹੀ ਆਪਣੇ ਘਰਾਂ ਵਿੱਚ ਖਾਣ ਵਾਲਾ ਹੁੰਦਾ, ਉਹ ਪਾਉਣਾ ਆਪਾਂ ਇਹਦੇ ਵਿੱਚ, ਕਿਉਂਕਿ ਮਿੱਠਾ ਸੋਡਾ ਹੁੰਦਾ ਇੱਕ, ਬੇਕਿੰਗ ਸੋਡਾ ਹੁੰਦਾ। ਬੇਕਿੰਗ ਸੋਡਾ ਨਹੀਂ ਪਾਉਣਾ, ਮਿੱਠਾ ਸੋਡਾ ਪਾਉਣਾ ਆਪਾਂ ਇੱਕ ਚਮਚ ਇਹਦੇ ਵਿੱਚ। ਫਿਰ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਕਸ ਕਰਕੇ ਤੇ ਉਸ ਤੋਂ ਬਾਅਦ ਆਪਾਂ ਇੱਕ ਚੀਜ਼ ਹੋਰ ਇਹਦੇ ਵਿੱਚ ਪਾਵਾਂਗੇ। ਉਹਦੇ ਵਿੱਚ ਤੁਸੀਂ ਜਾਂ ਤਾਂ ਤੁਹਾਡੇ ਕੋਲ ਵਿਨੇਗਰ ਹੈਗਾ, ਉਹ ਵੀ ਪਾ ਸਕਦੇ ਹੋ, ਤੇ ਵੀ ਸਿਰਕਾ ਹੁੰਦਾ ਕਈ ਵਾਰੀ ਆਪਣੇ ਘਰਾਂ ਵਿੱਚ, ਸਿਰਕਾ ਪਾ ਸਕਦੇ ਹੋ। ਜੇ ਨਹੀਂ ਤਾਂ ਨਿੰਬੂ ਨਿਚੋੜ ਸਕਦੇ ਹੋ। ਤੇ ਮੇਰੇ ਕੋਲ ਆ ਘਰੇ ਨਿੰਬੂ ਦਾ ਰਸ ਪਿਆ ਸੀ, ਮੈਂ ਉਹ ਪਾਉਣ ਲੱਗੀ ਹਾਂ ਵਿੱਚ ਦੋ ਚਮਚੇ। ਦੋ ਚਮਚੇ ਇਹ ਆਪਾਂ ਪਾ ਦਿੰਦੇ ਹਾਂ, ਕਿਉਂਕਿ ਨਿੰਬੂ ਬਹੁਤ ਜਲਦੀ ਜੀ ਹਰ ਇੱਕ ਚੀਜ਼ ਨੂੰ ਸਾਫ਼ ਕਰਦਾ। ਇਹਦੇ ਵਿੱਚ ਇਹਦੇ ਨਾਲ ਤੁਸੀਂ ਕੋਈ ਵੀ ਸਟੀਲ ਦੀ ਚੀਜ਼ ਕਿਸੇ ਵੀ ਤਰ੍ਹਾਂ ਦੀ ਹੈ, ਜਿਵੇਂ ਡਰੰਮੀਆਂ ਹੋ ਗਈਆਂ ਆਟੇ ਵਾਲੀਆਂ, ਸਟੀਲ ਦੇ ਭਾਂਡੇ ਹੋ ਗਏ, ਕੋਈ ਵੀ ਕਿਸੇ ਵੀ ਤਰ੍ਹਾਂ ਦੇ ਗਰਿੱਲਾਂ ਹੋ ਗਈਆਂ, ਉਹਨਾਂ ਨੂੰ ਵੀ ਇਸੇ ਤਰ੍ਹਾਂ ਤੁਸੀਂ ਸਾਫ਼ ਕਰ ਸਕਦੇ ਹੋ। ਤੇ ਕਈ ਵਾਰੀ ਆਪਣੇ ਸਿੰਕ ਵੀ ਬਹੁਤ ਭਾਂਡੇ ਮਾਂਜਣ ਵਾਲੇ ਗੰਦੇ ਹੋ ਜਾਂਦੇ, ਉਹਨਾਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਸਾਫ਼ ਕਰ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਉਸ ਤੋਂ ਬਾਅਦ ਆਪਾਂ ਟੂਟੀਆਂ ਵੱਲ ਹੁਣ ਚੱਲਦੇ ਹਾਂ। ਤੁਹਾਨੂੰ ਪਹਿਲਾਂ ਵਿਖਾ ਵੀ ਦਿੰਦੇ ਹਾਂ। ਵੇਖੋ, ਟੂਟੀਆਂ ਆਪਣੀਆਂ ਗੰਦੀਆਂ ਹੋਈਆਂ ਪਈਆਂ ਤੇ ਉਹ ਆਪਣੇ ਪਿਛਲੀ ਸਾਈਡ ਤੇ ਆਪਣੀ ਸਪੋਰਟ ਲੱਗੀ ਹੁੰਦੀ ਜਿਹੜੀ ਟੂਟੀ ਦੀ, ਉਹ ਵੀ ਤੁਸੀਂ ਵੇਖ ਸਕਦੇ ਹੋ ਕਿੰਨੀ ਗੰਦੀ ਹੈ। ਤੇ ਇਹਦੇ ਉੱਤੇ ਆਪਾਂ ਜਿਹੜਾ ਇਹ ਘੋਲ ਬਣਾਇਆ, ਇਹ ਚੰਗੀ ਤਰ੍ਹਾਂ ਲਾ ਦੇਣਾ। ਇਹਦੇ ਉੱਤੇ ਲਾ ਕੇ ਆਪਾਂ ਪੰਜ ਕੁ ਮਿੰਟ ਛੱਡਾਂਗੇ ਇਹਨੂੰ। ਚੰਗੀ ਤਰ੍ਹਾਂ ਤੁਸੀਂ ਰਗੜ ਕੇ ਇਹਦੇ ਉੱਤੇ ਲਾ ਦਿਓ। ਤੇ ਜੇ ਆਪਣੇ ਕੋਲ ਜੇ ਕੋਈ ਸਕਰੱਬ ਹੈਗਾ ਤੇ ਸਕਰੱਬ ਨਾਲ ਵੀ ਤੁਸੀਂ ਲਾ ਸਕਦੇ ਆ। ਵੇਖ ਹੀ ਸਕਦੇ ਹੋ ਪਿਛਲੀ ਸਾਈਡ ਤੇ ਆਪਣਾ ਟੂਟੀ ਦਾ ਜਿਹੜਾ ਸਪੋਰਟ ਲੱਗੀ ਹੋਈ ਹੈ ਕਿੰਨੀ ਕਾਲੀ ਹੋਈ ਪਈ ਹੈ। ਤੇ ਇਹਦੇ ਉੱਤੇ ਆਪਾਂ ਵੇਖੋ ਹਜੇ ਲਾਉਣ ਹੀ ਡਏ ਆ ਤੇ ਨਾਲੋਂ ਨਾਲ ਹੀ ਇਹ ਸਾਫ਼ ਹੋਈ ਜਾਂਦੀ ਹੈ। ਤੇ ਬਹੁਤ ਹੀ ਇਹ ਇੱਕ ਵਧੀਆ ਨੁਕਤਾ ਜਿਹੜਾ ਤੁਹਾਨੂੰ ਦੱਸਣ ਡਏ ਆ ਆਪਾਂ। ਤੇ ਇਹ ਚੀਜ਼ਾਂ ਵੀ ਆਪਾਂ ਨੂੰ ਬਾਹਰੋਂ ਲਿਆਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਇਹ ਸਾਰੀਆਂ ਚੀਜ਼ਾਂ ਆਪਣੇ ਘਰੇ ਹੀ ਹੁੰਦੀਆਂ ਤੇ ਆਪਾਂ ਆਮ ਹੀ ਇਹਨਾਂ ਚੀਜ਼ਾਂ ਘਰੇ ਆਪਣੇ ਪਈਆਂ ਹੁੰਦੀਆਂ ਤੇ ਉਹਨਾਂ ਤੋਂ ਤੁਸੀਂ ਇਹਨੂੰ ਸਾਫ਼ ਕਰ ਸਕਦੇ। ਕਈ ਵਾਰੀ ਹੁਣ ਆਪਣੇ ਮਾਰਕੀਟ 'ਚ ਕਿੱਡੇ ਕਿੱਡੇ ਮਹਿੰਗੇ ਪ੍ਰੋਡਕਟ ਆ ਗਏ ਨੇ, ਇਹ ਚੀਜ਼ਾਂ ਸਾਫ਼ ਕਰਨ ਵਾਸਤੇ ਲੋਕ ਲਿਆਉਂਦੇ ਨੇ, ਤੇ ਇਹਨਾਂ ਚੀਜ਼ਾਂ ਦਾ ਕਈਆਂ ਨੂੰ ਪਤਾ ਨਹੀਂ ਹੁੰਦਾ, ਜਿਨ੍ਹਾਂ ਕੋਲ ਪੈਸਾ ਘੱਟ ਏ, ਜਿਹੜੇ ਨਹੀਂ ਆਪਣੀ ਅਫੋਰਡ ਨਹੀਂ ਕਰਦੇ, ਵੀ ਆਪਾਂ ਨਹੀਂ ਕਈ ਚੀਜ਼ਾਂ ਲਿਆ ਸਕਦੇ ਇਹੋ ਜਿਹੀਆਂ ਸਾਫ਼ ਕਰਨ ਵਾਲੀਆਂ, ਤੇ ਆਪਾਂ ਸਸਤੇ ਦੇ ਵਿੱਚ ਹੀ ਘਰੇ ਆਪਾਂ ਇਹਨਾਂ ਨੂੰ ਬਣਾ ਕੇ ਤੇ ਆਪਣੀਆਂ ਚੀਜ਼ਾਂ ਨੂੰ ਜਿਹੜਾ ਸਾਫ਼ ਕਰ ਸਕਦੇ ਹਾਂ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਨਵੀਆਂ ਵਰਗੀਆਂ ਬਣਾ ਸਕਦੇ ਹਾਂ। ਅਤੇ ਇਹ ਜਿਹੜੀਆਂ ਟੂਟੀਆਂ ਬਿਲਕੁਲ ਐਂ ਸਾਫ਼ ਹੋ ਜਾਣਗੀਆਂ, ਤੁਹਾਨੂੰ ਵਿਖਾਵਾਂਗੇ ਬਾਅਦ 'ਚ। ਅਤੇ ਇਹਨਾਂ ਨੂੰ ਆਪਾਂ ਪੰਜ ਕੁ ਮਿੰਟ ਛੱਡ ਦੇਣਾ ਅਜੇ, ਇਹਨਾਂ ਨੂੰ ਲਾ ਕੇ ਨਾ ਪੰਜ ਕੁ ਮਿੰਟ ਛੱਡਾਂਗੇ। ਅਤੇ ਹੁਣ ਆਪਾਂ ਬਾਹਰ ਵਾਲੀ ਟੂਟੀ ਜਿਹੜੀ ਵਾਸ਼ ਬੇਸਿਨ ਵਾਲੀ ਵੀ, ਉਹ ਵੀ ਬਹੁਤ ਸਾਡੀ ਗੰਦੀ ਹੋਈ ਪਈ, ਇਹਨੂੰ ਵੀ ਸਾਫ਼ ਕਰਾਂਗੇ। ਇਸੇ ਤਰ੍ਹਾਂ ਤੁਸੀਂ ਵੇਖ ਹੀ ਸਕਦੇ ਹੋ, ਆਪਣੀ ਇਹ ਟੂਟੀ ਵਾਸ਼ ਬੇਸਿਨ ਵਾਲੀ ਵੀ ਬਹੁਤ ਜ਼ਿਆਦਾ ਗੰਦੀ ਹੋਈ ਪਈ, ਕਿੰਨਾ ਜ਼ਿਆਦਾ ਇਹਦੇ 'ਤੇ ਗੰਦਗੀ ਜੰਮੀ ਪਈ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਕਿਉਂਕਿ ਇਹਦੇ ਉੱਤੇ ਵੀ ਜਦੋਂ ਆਪਾਂ ਹੱਥ ਧੋਂਦੇ, ਸਾਬਣ ਵਗੈਰਾ ਕਈ ਕੁਛ ਆਪਣੇ ਜਿਹੜੇ ਸਾਬਣ ਦੇ ਛੱਟੇ ਛੁੱਟੇ ਜੰਮ ਜਾਂਦੇ ਆ ਅਤੇ ਜਿਹੜੇ ਟੂਟੀਆਂ ਦੇ ਉੱਤੇ ਜੰਮ ਜਾਂਦੇ ਅਤੇ ਐਂ ਬਿਲਕੁਲ ਐਂ ਬਿਲਕੁਲ ਜਾਮ ਹੋ ਜਾਂਦੀਆਂ ਕਈ ਵਾਰੀ ਟੂਟੀਆਂ। ਅਤੇ ਇਹਦੇ ਉੱਤੇ ਬਹੁਤ ਜ਼ਿਆਦਾ ਇਹ ਜੰਮਿਆ ਪਿਆ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ 'ਤੇ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਜਿਹੜਾ ਘੋਲ ਲਾ ਕੇ ਅਤੇ ਚੰਗੀ ਤਰ੍ਹਾਂ ਇਹਨੂੰ ਮਲ ਕੇ ਇੱਕ ਵਾਰੀ, ਅਤੇ ਜੇ ਸਕਰੱਬ ਹੋਵੇ ਤਾਂ ਸਕਰੱਬ ਨਾਲ, ਨਹੀਂ ਤਾਂ ਕੋਈ ਦੰਦਾਂ ਵਾਲਾ ਬੁਰਸ਼ ਆਪਣਾ ਖਰਾਬ ਹੋਇਆ ਹੋਵੇ ਤਾਂ ਉਹਦੇ ਨਾਲ ਵੀ ਤੁਸੀਂ ਇਹਨੂੰ ਰਗੜ ਕੇ ਸਾਫ਼ ਕਰਕੇ ਅਤੇ ਫਿਰ ਇਹਨੂੰ ਪੰਜ ਕੁ ਮਿੰਟ ਆਪਾਂ ਛੱਡ ਦੇਣਾ ਅਤੇ ਜਿੱਥੇ ਆਪਾਂ ਨੂੰ ਲੱਗੇ ਤਾਂ ਉੱਥੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜੇ ਸਕਰੱਬ ਨਾਲ ਚੰਗੀ ਤਰ੍ਹਾਂ ਰਗੜ ਰਗੜ ਕੇ ਸਾਫ਼ ਕਰ ਸਕਦੇ ਹੋ ਤੁਸੀਂ, ਅਤੇ ਬਿਲਕੁਲ ਟੂਟੀ ਹੈ ਜਿਹੜੀ ਆਪਣੀ ਸਾਫ਼ ਹੋ ਜੂਗੀ। ਇਹਨੂੰ ਵੀ ਹੁਣ ਆਪਾਂ ਪੰਜ ਸੱਤ ਮਿੰਟ ਲਈ ਛੱਡ ਦਿੰਦੇ ਹਾਂ। ਅਤੇ ਹੁਣ ਆਪਣੇ ਪੰਜ ਸੱਤ ਮਿੰਟ ਹੋ ਗਏ ਆ ਅਤੇ ਵੇਖ ਲਓ, ਪਹਿਲੋਂ ਤੁਸੀਂ ਵੇਖੀ ਸੀ ਟੂਟੀ ਅਤੇ ਹੁਣ ਵੇਖੋ ਆਪਾਂ ਇਹਨੂੰ ਸਾਫ਼ ਕਰਨ ਲੱਗੇ ਹਾਂ ਅਤੇ ਪਾਣੀ ਨਾਲ ਧੋਤੀ ਹੈ ਅਤੇ ਬਿਲਕੁਲ ਐਂ ਸਾਫ਼ ਚਿੱਟੀ ਨਿਕਲ ਆਈ ਹੈ। ਅਤੇ ਬਹੁਤ ਹੀ ਜ਼ਿਆਦਾ ਹੀ ਸਾ ਗੰਦੀ ਸੀ ਇਹ ਟੂਟੀ ਅਤੇ ਬਿਲਕੁਲ ਸਾਫ਼ ਹੋ ਗਈ ਹੈ। ਵੇਖੋ, ਨਵਿਆਂ ਵਰਗੀ ਲੱਗਦੀ ਹੈ, ਕਿਉਂਕਿ ਜੇ ਆਪਾਂ ਇਹਨਾਂ ਨੂੰ ਸਾਫ਼ ਨਾ ਕਰੇ ਤਾਂ ਬਹੁਤ ਬੁਰੀਆਂ ਲੱਗਦੀਆਂ, ਇਸ ਕਰਕੇ ਇਹਨਾਂ ਨੂੰ ਸਾਫ਼ ਤਾਂ ਕਰਨਾ ਹੀ ਪੈਂਦਾ। ਅਤੇ ਇਸੇ ਤਰ੍ਹਾਂ ਇਹਨਾਂ ਨੂੰ ਮੈਂ ਟੂਟੀਆਂ ਨੂੰ ਸਾਫ਼ ਕਰਦੀ ਹਾਂ ਇਸੇ ਤਰੀਕੇ ਨਾਲ। ਅਤੇ ਵੇਖੋ, ਟੂਟੀ ਆਪਣੀ ਬਿਲਕੁਲ ਨਵਿਆਂ ਵਰਗੀ ਹੋ ਗਈ ਹੈ, ਕੋਈ ਇਹਦੇ 'ਤੇ ਗੰਦਗੀ ਨਹੀਂ, ਮੈਲ ਨਹੀਂ। ਅਤੇ ਜਦੋਂ ਤੁਹਾਨੂੰ ਪਹਿਲੋਂ ਵਿਖਾਈ ਸੀ ਤਾਂ ਕਿੰਨਾ ਜ਼ਿਆਦਾ ਇਹਦੇ 'ਤੇ ਗੰਦਗੀ ਜੰਮੀ ਹੋਈ ਸੀ ਅਤੇ ਹੁਣ ਬਿਲਕੁਲ ਟੂਟੀ ਜਿਹੜੀ ਆਪਣੀ ਸਾਫ਼ ਹੋ ਗਈ। ਅਤੇ ਇਸੇ ਤਰ੍ਹਾਂ ਹੀ ਆਪਣੀ ਆ ਵੇਖੋ ਅੰਦਰ ਵਾ ਆਪਣੀ ਸਿੰਕ ਵਾਲੀ ਟੂਟੀ, ਉਹ ਵੀ ਬਿਲਕੁਲ ਸਾਫ਼ ਹੋ ਗਈ ਹੈ। ਇਹਨੂੰ ਵੀ ਆਪਾਂ ਸਾਫ਼ ਇੱਕ ਅੱਗੇ ਵੀ ਇੱਕ ਦਿਨ ਕੀਤਾ ਸੀ, ਤੁਹਾਨੂੰ ਜਦ ਸਿੰਕ ਦੀ ਵੀਡੀਓ ਪਾਈ ਸੀ, ਅਤੇ ਅੱਜ ਵੀ ਆਪਾਂ ਇਹਨੂੰ ਸਾਫ਼ ਕੀਤਾ। ਅਤੇ ਉਹ ਬੈਕ ਸਾਈਡ ਵਾਲਾ ਆਪਣਾ ਜਿਹੜਾ ਗੋਲ ਚੱਕਰ, ਉਹ ਵੀ ਤੁਸੀਂ ਵੇਖ ਸਕਦੇ ਹੋ ਕਿੰਨਾ ਗੰਦਾ ਸੀ ਅਤੇ ਹੁਣ ਵੇਖੋ ਕਿੰਨਾ ਚਮਕਦਾ ਪਿਆ ਹੈ। ਇਸੇ ਤਰ੍ਹਾਂ ਤੁਸੀਂ ਵੀ ਘਰ ਵਿੱਚ ਆਪਣੀਆਂ ਟੂਟੀਆਂ ਜਾਂ ਗਰਿੱਲਾਂ, ਜੋ ਵੀ ਸਟੀਲ ਦਾ ਸਮਾਨ ਹੈ, ਉਹਨੂੰ ਤੁਸੀਂ ਇਸੇ ਤਰ੍ਹਾਂ ਇਸੇ ਤਰੀਕੇ ਨਾਲ ਬਹੁਤ ਹੀ ਸਸਤੇ ਦੇ ਵਿੱਚ ਸਾਫ਼ ਕਰ ਸਕਦੇ ਹੋ। ਅਤੇ ਵੀਡੀਓ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਵੀ ਬਹੁਤ ਸੋਹਣੇ ਪਿਆਰੇ ਪਿਆਰੇ ਵਧੀਆ ਵਧੀਆ ਕਰਿਆ ਕਰੋ। ਅਤੇ ਸਾਰਿਆਂ ਦਾ ਹੀ ਧੰਨਵਾਦ, ਬਹੁਤ ਜ਼ਿਆਦਾ ਸਪੋਰਟ ਮਿਲੀ ਹੈ ਤੁਹਾਡੀ ਅਤੇ ਬਹੁਤ ਵਧੀਆ ਭੈਣਾਂ ਦੇ ਕਮੈਂਟ ਆਉਂਦੇ ਆ ਅਤੇ ਬਹੁਤਿਆਂ ਦੇ ਮੈਂ ਰਿਪਲਾਈ ਵੀ ਕੀਤੇ ਆ। ਅਤੇ ਜਿਹਦਾ ਕੋਈ ਕਿਸੇ ਭੈਣ ਦਾ ਰਹਿ ਵੀ ਗਿਆ ਹੋਵੇ ਤਾਂ ਉਹਦੇ ਵਾਸਤੇ ਆਪਾਂ ਮਾਫੀ ਚਾਹੁੰਦੇ ਹਾਂ। ਅਤੇ ਇਸੇ ਤਰ੍ਹਾਂ ਆਪਣੀਆਂ ਵੇਖੋ ਟੂਟੀਆਂ ਬਿਲਕੁਲ ਚਮਕ ਗਈਆਂ। ਤੁਸੀਂ ਵੀ ਇਹ ਨੁਕਤਾ ਜ਼ਰੂਰ।